ਕਿੰਨੀ ਧੁੰਦ ਆ, ਸਵੇਰੇ ਤਾਂ ਹੈ ਨਹੀਂ ਤੀ ਜਦ ਅਸੀਂ ਗਏ ਆ। ਠੰਡ ਲੱਗਦੀ ਹੈ।
ਇੱਕ ਵਾਰ ਜਦੋਂ ਤੁਸੀਂ ਇੱਥੇ ਖੜੇ ਸੀ, ਮੈਂ ਪਿੱਛੇ ਖੜਾ ਸੀ, ਔਰ ਤੁਸੀਂ ਮੈਨੂੰ ਦਿਖਦੇ ਨਹੀਂ ਸੀਗੇ ਠੰਡਾਂ 'ਚ।
ਆ ਦੇ, ਸਵੇਰੇ ਜਮੀ ਨਹੀਂ ਸੀ ਜਦ ਅਸੀਂ ਜਾ ਕੇ ਆਏ ਆ। ਵਹੀਕਲਾਂ ਨੂੰ ਔਖਾ ਹੋ ਜਾਊਗਾ। ਠੰਡ ਲੱਗਦੀ ਆ, ਕੱਪੜੇ ਪਾ ਕੇ ਆਉਂਦਾ ਤੇ ਵਰਦੀ ਲੱਗਿਆ ਹੋਇਆ ਸੀ ਪਾਉਣ।
ਇਹਨਾਂ ਨੂੰ ਲਾ ਦੋ ਲੜੀਆਂ ਨੂੰ।
ਨਾ, ਬਸ ਗੁਰਪੁਰਬ ਨੂੰ ਲਾ ਦਾਂਗੇ।
ਤੇ ਪਰ 5 ਤਰੀਕ ਦਾ ਹੋਏ।
ਤਾਂ ਵੱਜ ਗਏ। ਕੋਈ ਨਾ, ਆਪਾਂ ਨੂੰ ਕੀ ਕਹਿੰਦੇ ਨੇ ਉਹ।
ਮੈਂ ਤੇ ਜਾ ਕੇ ਵੀ ਆ ਗਈ ਕਿਤੇ। ਤੇਰੇ ਵਾਸਤੇ ਕੱਪੜੇ ਲੈਣ ਗਈ ਸੀ ਮੈਂ। ਮੈਂ ਤਾਂ 2 ਘੰਟੇ ਚ ਮੁੜ ਆਈ। ਮੈਂ ਤਾਂ 1 ਵਜੇ ਨੂੰ ਆ ਵੀ ਗਈ ਸੀ ਘਰੇ। ਹੁਣ ਠੀਕ ਆ ਸਰੀਰ? ਦਵਾਈ ਲਈ ਸੀ ਸਵੇਰੇ? ਜਾਂਦੇ ਹੋਏ ਨੇ ਦਵਾਈ ਲਈ ਨਹੀਂ ਹੈਗੀ। ਮੈਂ ਪਾਪਾ ਨੂੰ ਕਿਹਾ ਤਾਂ ਹੈਗਾ ਸੀ ਵੀ ਦਵਾਈ ਲੈ ਲਿਓ, ਦਵਾ ਦਿਓ। ਹੈਂ? ਮੈਂ ਤਾਂ ਤੈਨੂੰ ਬਾਗੀ ਸੀ ਸ਼ਹਿਰ, ਮੈਂ ਕਿਹਾ ਮੈਂ ਤਾਂ ਹਰਮਨ ਨੂੰ ਸ਼ਰਟਾਂ ਲਿਆ ਕੇ ਦਵਾਂ। ਮੈਂ ਕਿਹਾ ਮੇਰੇ ਜਵਾਕ ਵਿਚਾਰਾ ਬਿਮਾਰ ਆ, ਮੈਂ ਉਹਨੂੰ ਠੰਡ ਲੱਗਦੀ ਟੀ-ਸ਼ਰਟਾਂ 'ਚ। ਮੈਂ ਤਾਂ ਹੁਣ ਸੁੰਬਰਿਆ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਾਈਫ ਆਫ ਅਮਨਦੀਪ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਜੀ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਲਓ ਜੀ, ਆਪਾਂ ਵੈਸੇ ਆਪਣੀ ਵੀਡੀਓ ਦੀ ਸ਼ੁਰੂਆਤ ਸਵੇਰੇ ਕੀਤੀ ਸੀਗੀ, ਪਰ ਉਸ ਤੋਂ ਬਾਅਦ ਮੈਂ ਕੋਈ ਵੀਡੀਓ ਨਹੀਂ ਬਣਾਈ ਹੈਗੀ, ਕਿਉਂਕਿ ਮੈਂ ਨਾ ਸਲਾਹ ਕਰ ਲਈ ਸੀਗੀ ਵੀ ਮੈਂ ਹਰਮਨ ਨੂੰ ਹੁਣ ਮਿੱਠੀ ਜਿਹੀ ਰੁੱਤ 'ਚ ਪਾਉਣ ਵਾਲੇ ਕੱਪੜੇ ਲਿਆ ਦਾਂ। ਤੇ ਬਸ ਮੈਂ ਆਪਣੇ ਘਰ ਦੇ ਦਮਾ ਦਮ ਕੰਮ ਨਿਬੇੜ ਕੇ ਤੇ ਮੈਂ ਚਲੀ ਗਈ ਸੀ। ਫਿਰ ਬਸ ਰਸੋਈ ਸਾਰੀ ਸਾਫ਼ ਕਰ ਗਈ, ਮੇਰਾ ਸੁੰਬਰਨਾ ਰਹਿ ਗਿਆ ਸੀ। ਮੈਨੂੰ ਆਏਂ ਸੀਗਾ, ਮੈਂ ਕਿਹਾ ਜਿਹੜੀ ਬੱਸ ਮੈਂ ਜਾਊਂ ਉਹੀ ਬੱਸ ਮੈਂ ਮੁੜ ਆਊਂ। ਤੇ ਬਸ ਐਂ ਹੋਇਆ, ਮੈਂ 10:30 ਵਜੇ ਗਈ, 1 ਵਜੇ ਮੈਂ ਬੱਸ ਵਾਪਸ ਮੁੜ ਆਈ ਤੇ ਹਰਮਨ ਨੂੰ ਕੱਪੜੇ ਲਿਆ ਕੇ ਦਿੱਤੇ ਨੇ। ਤੇ ਹਰਮਨ ਅੱਜ ਸਵੇਰ ਦਾ ਆਪਣਾ ਇੰਨਾ ਜ਼ਿਆਦਾ ਬਿਮਾਰ ਸੀਗਾ, ਬਹੁਤ ਜ਼ਿਆਦਾ, ਮਸਾਂ ਸਕੂਲ ਗਿਆ ਤੇ ਉਲਟੀਆਂ ਇਹਨੂੰ ਉੱਠਦੇ ਨੂੰ ਉਲਟੀਆਂ ਲੱਗੀਆਂ ਪਈਆਂ ਸੀਗੀਆਂ। ਊਂ ਪਰ ਚਲੋ ਐਂ ਸੀਗਾ ਵੀ ਇਹਨੇ ਨਾ ਰਾਤ ਲੱਸੀ ਪੀ ਲਈ, ਸਬਜ਼ੀ ਰੋਟੀ ਖਾ ਕੇ ਉੱਪਰ ਦੀ ਲੱਸੀ ਪੀ ਲਈ, ਕੁਛ ਇਹਨੇ ਸਬਜ਼ੀ ਰੋਟੀ ਨਾਲ ਮੂਲੀ ਖਾਧੀ ਸੀਗੀ, ਫਿਰ ਇਹਨੇ ਦੁੱਧ ਪੀ ਲਿਆ, ਉਹਦੇ ਨਾਲ ਇਹਨੂੰ ਉਲਟੀਆਂ, ਆਹ ਤੇਜ਼ਾਬ ਉੱਠ ਖੜ੍ਹੇ, ਉਲਟੀਆਂ ਲੱਗੀਆਂ ਰਹੀਆਂ। ਊਂ ਵੈਸੇ ਮੈਂ ਤਾਂ ਕਿਹਾ ਸੀਗਾ, ਮੈਂ ਕਿਹਾ ਚਲੋ ਇਹਨੂੰ ਦਵਾਈ ਦਵਾ ਦਿਓ, ਪਰ ਮੈਨੂੰ ਲੱਗਦਾ ਇਹਨੂੰ ਠੀਕ ਹੋ ਗਿਆ ਸੀਗਾ। ਮੈਂ ਇਹਨੂੰ ਕੈਪਸੂਲ ਵੀ ਦਿੱਤਾ ਸੀਗਾ। ਤੇ ਹੁਣ ਮੈਂ ਆਪਣਾ ਸਾਰਾ ਸੁੰਬਰ ਕੇ ਹਟੀ ਹਾਂ। ਬਾਕੀ ਕੰਮ ਮੈਂ ਨਿਬੇੜ ਗਈ ਸੀਗੀ, ਇਕੱਲਾ ਮੇਰਾ ਸੁੰਬਰਨਾ ਰਹਿ ਗਿਆ ਸੀ। ਕੱਪੜਾ ਲੀੜਾ ਮੈਂ ਸਾਰਾ ਚੱਕ ਗਈ ਸੀਗੀ। ਬਸ ਮੇਰੇ ਕੱਪੜੇ ਜਿਹੜੇ ਆਪਾਂ ਨੇ ਕੱਲ੍ਹ ਧੋਤੇ ਸੀ, ਉਹ ਰਹਿੰਦੇ ਨੇ ਤੈਹਾਂ ਮਾਰਨ ਤੋਂ, ਸੁੰਬਰਿਆ ਹੋਣਾ ਮੈਂ। ਬਾਕੀ ਮੈਂ ਚੱਕ ਸਾਰੀ ਕਰ ਗਈ ਸੀਗੀ। ਤੇ ਇੱਧਰੋਂ ਮੈਂ ਰਸੋਈ ਵੀ ਸਾਰੀ ਸਾਫ਼ ਕਰਕੇ ਗਈ ਸੀਗੀ। ਮੈਂ ਕਿਹਾ ਚਲੋ ਭਾਂਡੇ ਨਹੀਂ ਮੈਂ ਰੱਖਦੀ ਹੈਗੀ। ਤੇ ਹਰਮਨ ਨੂੰ ਮੈਂ ਕੱਪੜੇ ਲਿਆ ਕੇ ਦਿੱਤੇ ਨੇ। ਤੇ ਇੱਕ ਦੋ ਕੁ ਛੋਟੇ ਛੋਟੇ ਜਿਹੇ ਮੇਰੇ ਸੌਦੇ ਸੀਗੇ, ਗ੍ਰੀਨ ਟੀ ਸੀਗੀ, ਇੱਕ ਦੋ ਕੁ ਰਸੋਈ ਦੇ ਮੇਰੇ ਮੁੱਕੇ ਹੋਏ ਸੀ, ਉਹ ਲੈ ਕੇ ਆਈ ਹਾਂ ਤੇ ਹਰਮਨ ਨੂੰ ਕੱਪੜੇ ਲਿਆ ਕੇ ਦਿੱਤੇ ਨੇ। ਹਰਮਨ ਦੇਖੀ, ਉਹ ਕਹਿੰਦੇ ਬਦਲ ਲਿਓ, ਕਹਿੰਦੇ ਜੇ ਉਹ ਹੋਏ ਆ, ਸਟੀਕਰ ਜੇ ਨਾ ਕਹਿੰਦੇ ਲਾਹਿਓ। ਤੇ ਬਸ ਮੈਂ ਤਾਂ ਕੱਪੜੇ ਆਹ ਇਹਨਾਂ ਦੇ ਸ਼ਰਟਾਂ ਹੀ ਲੈ ਕੇ ਜਦੀ ਮੁੜ ਆਈ। ਹਰਮਨ ਅੱਧੀਆਂ ਬਾਹਾਂ ਦੀ ਟੀ-ਸ਼ਰਟ ਪਾਉਂਦਾ ਸੀ, ਇਹ ਕਹੀ ਜਾਂਦਾ ਹੁੰਦਾ ਤੇ ਮੈਨੂੰ ਠੰਡ ਲੱਗਦੀ, ਠੰਡ ਲੱਗਦੀ ਆ। ਤੇ ਇਹ ਵਧੀਆ ਕੱਪੜਾ, ਗਰਮ ਵੀ ਆ। ਹੁਣ ਦੇਖੋ, ਪਾ ਕੇ ਦੇਖੀ ਪੁੱਤ ਮਾੜਾ ਜਿਹਾ।
ਆਏ ਸਿੱਟੇ ਜਿਹੇ ਕੱਪੜੇ ਨੇ, ਮੈਨੂੰ ਤੈਹਾਂ ਮਾਰਨੇ ਬਹੁਤ ਔਖੇ ਨੇ। ਆਈ ਤਾਰ ਤੋਂ ਲਾਹੋ ਜੇ ਤੇ ਤੈਹਾਂ ਮਾਰ ਦੋ, ਤਾਂ ਹੀ ਮੈਂ ਨਾਲ ਦੀ ਨਾਲ ਕੰਮ ਨਿਬੇੜ ਦਿੰਦੀ ਆ।
Armed against the British by
ਕੱਲ੍ਹ ਕਵੇਲਾ ਹੋ ਗਿਆ ਸੀਗਾ ਸਾਨੂੰ ਬਹੁਤ ਜ਼ਿਆਦਾ, ਮੈਂ ਯਾਰ ਖੁਸ਼ੀ ਅਸੀਂ ਪੈ ਗਈਆਂ। ਇਹ ਤਾਂ ਸੌਂ ਗਈ ਸੀਗੀ, ਮੇਰੀ ਵੀ ਜਾਣੀ ਮਾੜੀ ਜਿਹੀ ਅੱਖ ਲੱਗ ਗਈ ਸੀ, 5 ਵਜੇ ਉੱਠੀ ਆ। ਜਦੀ ਬਸ ਨਹਾ ਕੇ ਸਿਰ ਵਾਹ ਕੇ ਸਬਜ਼ੀ ਲੱਗ ਗਏ ਧਰਨ, ਕੱਪੜੇ ਰਹਿ ਗਏ ਸੁੱਕਣੇ ਪਏ। ਹੁਣ ਮੈਨੂੰ ਇੰਨੇ ਔਖੇ ਲੱਗਦੇ ਨੇ ਤੈਹਾਂ ਮਾਰਨੀਆਂ ਕੱਪੜਿਆਂ ਦੀਆਂ। ਮੈਨੂੰ ਤਾਂ ਨਹੀਂ ਆਇਆ ਹੁੰਦਾ ਵੀ ਨਾਲ ਦੀ ਨਾਲ ਨਾ ਤਾਰ ਤੋਂ ਲਾਹੋ ਜਦੀ ਤੈਹਾਂ ਮਾਰ ਦੋ। ਨਹੀਂ ਮੈਂ ਤਾਂ ਕਈ ਵਾਰ ਇੱਕ ਇੱਕ ਕੱਪੜਾ ਲਾਹ ਲਾ ਕੇ ਤੈਹਾਂ ਮਾਰੀ ਜਾਂਦੀ ਹੁੰਦੀ ਹਾਂ ਤਾਰ ਤੋਂ। ਆ ਹੁਣ ਬਣਾਇਆ ਡਿਜ਼ਾਈਨ। ਅੱਛਾ, ਆਹ ਪਿੰਨਾਂ ਨਾਲ ਲਿਖਣਾ ਹੈ। ਆ ਜਿਹੜਾ ਇਹਨਾਂ ਲਿਖਿਆ ਸੀ ਇਹ ਬਸ। ਤੇ ਚਲੋ ਜੀ, ਮੇਰੀ ਸਬਜ਼ੀ ਬਣ ਗਈ। ਮੈਂ ਭਾਂਡੇ ਮਾਂਜ ਕੇ ਆਈ ਸੀ। ਖੁਸ਼ੀ ਆਪਣਾ ਹੋਮਵਰਕ ਕਰ ਰਹੀ ਆ, ਹਰਮਨ ਆਪਣਾ ਪਿਆ, ਸਾਡੀ ਫੈਮਿਲੀ ਇੱਕ ਆ ਪਈ ਆ। ਹਰਮਨ ਆਪਣਾ ਡਾਊਨ ਆ ਵਿਚਾਰਾ। ਇਹ ਨਵੀਂ ਟੀ-ਸ਼ਰਟ ਪਵਾਤੀ ਜਿਹੜੀ ਮੈਂ ਲੈ ਕੇ ਦਿੱਤੀ ਸੀ। ਆਰਾਮ ਆ ਹਨਾ ਇਹ 'ਚ, ਹੁਣ ਤਾਂ ਨੀ ਠੰਡ ਲੱਗਦੀ। ਸਬਜ਼ੀ ਬਣ ਗਈ ਆਪਣੀ ਤੇ ਮੈਂ ਹੁਣ ਗਈ ਸੀ ਰਸੋਈ 'ਚੋਂ, ਧੂਫ ਜੋਤ ਜਗਾਈ, ਭਾਂਡੇ ਮਾਂਜੇ ਤੇ ਆਟਾ ਮੈਂ ਸਵੇਰੇ ਗੁੰਨਿਆ ਸੀ, ਬਸ ਧਨੀਆ ਕੱਟ ਕੇ ਰੱਖ ਕੇ ਗਈ। ਸਬਜ਼ੀ ਆਪਣੀ ਬਣ ਗਈ। ਸੈਲਫ ਸਾਫ਼ ਕਰੀ, ਇੱਧਰੋਂ ਕਰੀ, ਇੱਧਰੋਂ ਕਰੀ, ਸਾਰੀ ਸਮਾਨ ਚੱਕਿਆ। ਇੱਕ ਸਬਜ਼ੀ ਬਣ ਗਈ, ਪਾਣੀ ਪੈ ਗਿਆ ਵਿੱਚ। ਬਸ ਇਹਦੇ ਵਿੱਚ ਧਨੀਆ ਪਾਉਣਾ ਰਹਿ ਗਿਆ ਹੁਣ। ਤੇ ਚਲੋ ਜੀ, ਹੁਣ ਮੈਂ ਦਮਾ ਦਮਾ ਰੋਟੀ ਬਣਾ ਕੇ ਖਵਾ ਦਾਂ। ਧਨੀਆ ਪਾ ਕੇ ਫਿਰ ਪਾਣੀ ਆ ਜੇ ਨੁੱਚੜ ਜਾਵੇ ਫਿਰ ਪਾਉਂ। ਤੇ ਹਾਂਜੀ, ਆਪਣਾ ਸਾਰਾ ਕੰਮ ਨਿਬੜ ਗਿਆ ਸੀਗਾ ਤੇ ਖੁਸ਼ੀ ਤਾਂ ਆਪਣਾ ਹੋਮਵਰਕ ਕਰਦੀ ਸੀ, ਉਹਦੇ ਕਰਕੇ ਮੈਨੂੰ ਇਕੱਲੀ ਨੂੰ ਸਾਰਾ ਕੰਮ ਕਰਨਾ ਪਿਆ। ਤੇ ਚਲੋ ਮੇਰਾ ਹੁਣ ਸਾਰਾ ਰਸੋਈ ਦਾ ਕੰਮ ਨਿਬੜ ਗਿਆ, ਕਿਉਂਕਿ ਨਾ ਰੋਟੀ ਸਬਜ਼ੀ ਧਰ ਕੇ ਮੈਂ ਸਾਰੇ ਭਾਂਡੇ ਮਾਂਜਤੇ ਸੀਗੇ, ਸਾਰੇ ਭਾਂਡੇ ਮਾਂਜਤੇ ਤੇ ਜਦ ਨੂੰ ਮੇਰੀ ਸਬਜ਼ੀ ਬਣੀ ਤੇ ਜਦ ਨੂੰ ਮੇਰੇ ਸਾਰੇ ਭਾਂਡਿਆਂ ਦਾ ਕੰਮ ਨਿਬੜ ਗਿਆ। ਤੇ ਭਾਂਡੇ ਮਾਂਜ ਕੇ ਮੈਂ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰੀ ਸੀ ਤੇ ਉਸ ਤੋਂ ਬਾਅਦ ਮੈਂ ਦਮਾ ਦਮ ਰੋਟੀ ਬਣਾਈ ਤੇ ਸਾਰਿਆਂ ਨੂੰ ਖਵਾਈ। ਤੇ ਚਲੋ ਜੀ, ਹੁਣ ਆਪਣਾ ਕੰਮ ਨਿਬੜ ਗਿਆ।
ਤੇ ਆਪਾਂ ਹੁਣ ਤੁਹਾਨੂੰ ਫਿਰ ਕਿਸੇ ਨਵੀਂ ਵੀਡੀਓ ਨਾਲ ਮਿਲਦੇ ਹਾਂ। ਮੇਰੀ ਸਾਰੀ ਵੀਡੀਓ ਦੇਖਣ ਵਾਸਤੇ thank you so much. Okay, bye.